ਜੇ ਤੁਸੀਂ ਭੰਗ ਦੀ ਦਵਾਈ ਲੈਂਦੇ ਹੋ, ਭੰਗ ਵਾਲੀ ਦਵਾਈ ਲੈਂਦੇ ਹੋ, ਮੇਰਾ ਮਤਲਬ ਹੈ ਸੀ ਬੀ ਡੀ ਜਿਹਨੂੰ ਅਸੀਂ ਕਹਿੰਦੇ ਆ, ਕਿ ਆਪਣੀ ਪੇਨ ਮੈਨੇਜਮੈਂਟ ਵਾਸਤੇ, ਸਲੀਪ ਡਿਸਆਰਡਰ ਵਾਸਤੇ ਜੇ ਤੁਸੀਂ ਭੰਗ ਤੋਂ ਬਣੀ ਮੈਡੀਸਨ ਲੈਂਦੇ ਹੋ ਤੇ ਇਹ ਸਾਰਿਆਂ ਮੁਲਕਾਂ ਦੇ ਵਿੱਚ ਪ੍ਰਵਾਨਿਤ ਨਹੀਂ ਹੈ। ਜੇ ਤੁਸੀਂ ਇਹ ਦਵਾਈ ਲੈਂਦੇ ਹੋ, ਤੁਹਾਡੇ ਕੋਲ ਦਵਾਈ ਹੈਗੀ ਆ, ਤੁਸੀਂ ਵਿਦੇਸ਼ ਯਾਤਰਾ ਕਰਨੀ ਹੈ, ਤਾਂ ਪਹਿਲਾਂ ਪਤਾ ਕਰ ਲਓ ਜੇ ਇਸ ਮੁਲਕ 'ਚ ਜਾ ਰਹੇ ਹੋ, ਜੇ ਇਸ ਮੁਲਕ 'ਚ ਤੁਸੀਂ ਰਸਤੇ 'ਚ ਰੁਕਣਾ ਹੈ, ਉਹ ਉਹਨਾਂ ਮੁਲਕਾਂ ਦੇ ਵਿੱਚ ਭੰਗ ਦੀ ਇਜਾਜ਼ਤ ਹੈ ਕਿ ਨਹੀਂ ਹੈ। ਚੌਂਹਠ ਸਾਲ ਦਾ ਇੱਕ ਵਿਅਕਤੀ ਹੈ ਓਨਟਾਰੀਓ ਦਾ, ਮੌਰਿਸ ਕੈਵਨ ਓਰੋਰਕ। ਉਸ ਵਿਅਕਤੀ ਬਾਰੇ ਦੱਸਿਆ ਜਾ ਰਿਹਾ ਜੀ ਕਿ ਉਹ ਕਾਰਪੈਂਟਰ ਹੈ ਮਿਸੀਸਾਗਾ ਦੇ ਵਿੱਚ ਤੇ ਉਹਨੂੰ ਉਸ ਨੂੰ ਉਮਰ ਕੈਦ ਦੀ ਸਜ਼ਾ ਦੇ ਦਿੱਤੀ ਗਈ ਹੈ। ਉਹ dubai ਵਿੱਚ ਜਾ ਕੇ ਫੜਿਆ ਗਿਆ। ਉਹ ਤਿੰਨ ਜੁਲਾਈ ਨੂੰ dubai ਦੇ ਇੰਟਰਨੈਸ਼ਨਲ ਏਅਰਪੋਰਟ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉਸਨੇ ਸਾਊਥ ਅਫਰੀਕਾ ਨੂੰ ਜਾਣਾ ਸੀ। dubai 'ਚ ਉਸ ਦਾ ਸਟੇ ਸੀਗਾ। dubai ਦੇ ਵਿੱਚ ਉਸ ਦੀ ਜਾਂਚ ਕੀਤੀ ਗਈ, ਇੱਕ ਸੌ ਅਠਾਰਾਂ ਗ੍ਰਾਮ ਭੰਗ ਦੀ ਦਵਾਈ ਉਸ ਕੋਲੋਂ ਬਰਾਮਦ ਹੋਈ। ਉਹਦੇ ਕੋਲ ਡਾਕਟਰੀ ਚਿੱਠੀ ਵੀ ਸੀ। ਉਸਨੇ ਆਪਣੀ ਡਾਇਗਨੋਜ਼ ਵੀ ਦਿਖਾਇਆ, ਦਵਾਈ ਵੀ ਦਿਖਾਈ, ਡਾਕਟਰ ਦੀ ਪ੍ਰੈਸਕ੍ਰਿਪਸ਼ਨ ਉਹਦੇ ਉੱਤੇ ਲਿਖੀ ਹੋਈ ਦਿਖਾਈ। ਇਸ ਦੇ ਬਾਵਜੂਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਕਿਉਂਕਿ dubai ਦੇ ਵਿੱਚ ਭੰਗ ਦਾ ਇਸਤੇਮਾਲ ਪਾਬੰਦੀ ਵਾਲਾ ਮਾਮਲਾ ਹੈ। ਅਦਾਲਤ ਨੇ ਉਸ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੈ। ਹੁਣ ਸਾਰਾ ਟੱਬਰ ਉਹਨਾਂ ਦਾ ਬੈਠਾ ਜੀ ਕਿ ਸਾਡੀ ਕੋਈ ਸੁਣਵਾਈ ਕਰੋ ਔਰ ਕੈਨੇਡਾ ਸਰਕਾਰ ਨੂੰ ਦਖਲ ਦੇਣਾ ਪੈ ਰਿਹਾ ਹੈ। ਉਹ ਕਹਿੰਦੇ ਜੀ ਸਾਡੇ ਰੂਲ ਆ, ਤੁਹਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਸੀ। ਸੋ ਮੇਰੀ ਇਹ ਬੇਨਤੀ ਹੈ ਇਸ ਖਬਰ ਦੇ ਹਵਾਲੇ ਨਾਲ ਕਿ ਜੇ ਇਸ ਤਰ੍ਹਾਂ ਦੀ ਕੋਈ ਦਵਾਈ ਨਸ਼ੇ ਵਾਲੀ ਤੁਸੀਂ ਵਰਤਦੇ ਹੋ, ਪਹਿਲਾਂ ਕਨਫਰਮ ਕਰੋ ਜੇ ਇਸ ਮੁਲਕ ਦੇ ਵਿੱਚ ਤੁਹਾਡਾ ਜਹਾਜ਼ ਰੁਕਣਾ ਹੈ, ਜਿੱਥੋਂ ਤੁਹਾਡੀ ਫਲਾਈਟ ਚੇਂਜ ਹੋਣੀ ਹੈ, ਕੀ ਉਹਨਾਂ ਮੁਲਕਾਂ ਦੇ ਵਿੱਚ ਇਹ ਦਵਾਈ ਪ੍ਰਵਾਨਿਤ ਹੈ, ਨਹੀਂ ਤਾਂ ਤੁਸੀਂ ਵੱਡੀ ਮੁਸੀਬਤ ਵਿੱਚ ਫਸ ਸਕਦੇ ਹੋ। ਹੁਣ ਇਸ ਵਿਅਕਤੀ ਦੀ ਕ੍ਰਿਸਮਸ ਵਾਲੇ ਦਿਨ dubai ਦੇ ਵਿੱਚ ਅਦਾਲਤ ਵਿੱਚ ਪੇਸ਼ੀ ਹੋਣੀ ਹੈ। ਕਾਫੀ ਗਰੁੱਪ ਲੱਗੇ ਹੋਏ ਨੇ ਇਹਦੇ ਪਿੱਛੇ, ਪਰ ਉਸ ਦੀ ਜਾਨ ਬਖਸ਼ਦੇ ਨੇ ਉਹ ਕਿ ਨਹੀਂ ਬਖਸ਼ਦੇ, ਹੁਣ ਉਹਨਾਂ ਦੇ ਕਾਨੂੰਨ ਦੇ ਉੱਤੇ ਡਿਪੈਂਡ ਕਰਦੀ ਹੈ।